ਵਿਰੋਧ ਕਰਨ ਵਾਲਿਆਂ ਤੇ ਭੜਕੇ diljit dosanjh, ਦਿੱਤੀ ਇਹ ਨਸੀਹਤ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਮਸ਼ਹੂਰ ਪੰਜਾਬੀ ਗਾਇਕ diljit dosanjh ਨੇ ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਦੇ ਨਾਲ ਰੌਣਕਾਂ ਲਗਾ ਦਿੱਤੀਆਂ। ਉਹਨਾਂ ਨੇ ਸ਼ੋਅ ਦੀਆਂ ਟਿਕਟਾਂ ਬਲੈਕ ਹੋਣ ਤੇ ਕਿਹਾ ਕਿ ਇਹ ਉਹਨਾਂ ਦੀ ਗਲਤੀ ਨਹੀਂ ਹੈ। ਕੰਸਰਟ ਖਤਮ ਹੋਣ ਤੋਂ ਬਾਅਦ diljit dosanjh ਨੇ ਐਕਸ ਤੇ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਕੁਝ ਅਜਿਹਾ ਹੋ ਰਿਹਾ ਹੈ ਕਿ ਮੇਰੀਆਂ ਟਿਕਟਾਂ ਨੂੰ ਬਲੈਕ ਕੀਤਾ ਜਾ ਰਿਹਾ ਹੈ। ਤਾਂ ਬਾਈ, ਟਿਕਟਾਂ ਬਲੈਕ ਹੋਣ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਜੇਕਰ ਤੁਸੀਂ ਦਸ ਰੁਪਏ ਦੀ ਟਿਕਟ ਖਰੀਦ ਕੇ ਸੌ ਰੁਪਏ ਦੇ ਵਿੱਚ ਵੇਚਦੇ ਹੋ ਤਾਂ ਇਸ ਵਿੱਚ ਕਲਾਕਾਰ ਦਾ ਕੀ ਕਸੂਰ ਹੈ? ਨਾ ਤਾਂ ਮੈਨੂੰ ਬਦਨਾਮੀ ਦਾ ਡਰ ਹੈ ਤੇ ਨਾ ਹੀ ਮੈਨੂੰ ਕੋਈ ਟੈਨਸ਼ਨ ਹੈ। ਇਹ ਸਭ ਉਦੋਂ ਤੋਂ ਹੋਇਆ ਜਦੋਂ ਸਿਨੇਮਾ ਭਾਰਤ ਦੇ ਵਿੱਚ ਆਇਆ। ਦਸ ਦਾ ਵੀਹ, ਵੀਹ ਦਾ ਦਸ ਚੱਲ ਰਿਹਾ। ਸਮਾਂ ਬਦਲ ਗਿਆ ਹੈ। ਇਸ ਤੋਂ ਪਹਿਲਾਂ ਫਿਲਮਾਂ ਵਿੱਚ ਅਦਾਕਾਰਾਂ ਤੇ ਗਾਇਕਾਂ ਦੀ ਪਿੱਠ ਥਾਪੜਦੀ ਸੀ। ਉਸ ਸਮੇਂ ਤੋਂ ਦੇਸ਼ ਵਿੱਚ ਟਿਕਟਾਂ ਬਲੈਕ ਹੋ ਰਹੀਆਂ ਨੇ। ਦੱਸਣਯੋਗ ਹੈ ਕਿ diljit dosanjh ਦੇ ਪ੍ਰੋਗਰਾਮ ਤੋਂ ਪਹਿਲਾਂ ਇੰਦੌਰ ਪੁਲਿਸ ਨੇ ਦੋ ਲੋਕਾਂ ਨੂੰ ਬਲੈਕ ਟਿਕਟਾਂ ਵੇਚਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਮੁਲਜ਼ਮ ਬਲੈਕ ਟਿਕਟਾਂ ਵੇਚ ਰਹੇ ਸਨ। ਇਹਨਾਂ ਲੋਕਾਂ ਨੇ ਆਨਲਾਈਨ ਟਿਕਟ ਖਰੀਦੀ ਸੀ ਅਤੇ ਦਸ ਹਜ਼ਾਰ ਰੁਪਏ 'ਚ ਵੇਚ ਰਹੇ ਸਨ। ਦੱਸ ਦਈਏ ਕਿ ਸ਼ੁੱਕਰਵਾਰ ਨੂੰ diljit dosanjh ਦਾ ਕੰਸਰਟ ਬੈਂਗਲੁਰੂ ਦੇ ਵਿੱਚ ਸੀ।